ਸਤਿ ਸ਼੍ਰੀ ਅਕਾਲ, ਮੈਂ ਸ਼ੈਰੀ ਔਰ ਦੱਸ ਦਈਏ ਤੁਹਾਨੂੰ ਕਿ ਰੁਝਾਨ ਆਨੇ ਸ਼ੁਰੂ ਹੋ ਗਏ ਨੇ ਔਰ ਹੁਣ ਤੱਕ 12:30 ਵਜੇ ਦਾ ਸਮਾਂ ਹੋ ਚੁੱਕਾ ਹੈ ਔਰ ਰੁਝਾਨਾਂ ਦੇ ਮੁਤਾਬਕ NDA ਦੀ ਸਰਕਾਰ ਬਣਨਾ ਤੈਅ ਹੈ। ਜੀ ਹਾਂ, ਨਰਿੰਦਰ ਮੋਦੀ ਦੀ ਗੱਲ ਕਰੀਏ ਤਾਂ ਸਿੰਘਾਸਨ ਹੁਣ ਤੱਕ ਤਿਆਰ ਹੋ ਚੁੱਕਾ ਹੈ। 11:30 ਵਜੇ ਦੇ ਸਮੇਂ ਤੱਕ ਰੁਝਾਨ ਜੋ ਆ ਚੁੱਕੇ ਨੇ, ਉਸ ਦੇ ਮੁਤਾਬਕ ਹੁਣ ਤੱਕ NDA ਦੇ ਵੱਲੋਂ ਸਾਰੀਆਂ ਸੀਟਾਂ ਤੇ, ਖਾਸ ਤੌਰ ਤੇ ਵੱਡੀਆਂ ਸੀਟਾਂ ਦੇ ਉੱਤੇ ਹੁਣ ਤੱਕ ਕਬਜ਼ਾ ਕੀਤਾ ਗਿਆ। ਨਰਿੰਦਰ ਮੋਦੀ ਵਡੋਦਰਾ ਤੋਂ ਭਾਰੀ ਬਹੁਮਤ ਦੇ ਨਾਲ ਜਿੱਤ ਹਾਸਲ ਕਰਦੇ ਦਿਖਾਈ ਦੇ ਰਹੇ ਨੇ। ਨਰਿੰਦਰ ਮੋਦੀ ਜੋ ਹੈ 272 ਦਾ ਅੰਕੜਾ ਜੋ ਹੈ ਉਹਨਾਂ ਦਾ ਪਾਰ ਹੋ ਚੁੱਕਿਆ ਹੈ। 272 ਸੀਟਾਂ ਦਾ ਜੋ ਹੈ ਅੰਕੜਾ ਲੈ ਚੁੱਕੇ ਹੁਣ ਤੱਕ NDA. ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਕਿਸੇ ਪਾਰਟੀ ਨੂੰ ਇਕੱਲੇ ਆਪਣੇ ਦਮ ਤੇ ਇੰਨੇ ਵੱਡੀਆਂ ਸੀਟਾਂ ਦੇ ਅੰਕੜੇ ਦੇ ਨਾਲ ਜਿੱਤ ਹਾਸਲ ਹੋ ਰਹੀ ਹੈ। ਜੀ ਹਾਂ, ਪ੍ਰਧਾਨ ਮੰਤਰੀ ਬਣਨਾ ਤੈਅ ਹੋ ਚੁੱਕਾ ਹੈ ਨਰਿੰਦਰ ਮੋਦੀ ਦਾ। ਹੁਣ ਤੱਕ ਦੇ ਰੁਝਾਨਾਂ ਦੇ ਮੁਤਾਬਕ NDA ਦੀ ਸਰਕਾਰ ਹੀ ਅੱਗੇ ਚੱਲ ਰਹੀ ਹੈ। ਕਈ ਵੱਡੀਆਂ ਸੀਟਾਂ ਜਿਨ੍ਹਾਂ ਦੇ ਉੱਤੇ ਸ਼ਾਇਦ ਕਿਆਸ ਵੀ ਨਹੀਂ ਲਗਾਏ ਜਾ ਰਹੇ ਸੀ, ਪਰ ਉਹਨਾਂ ਦੇ ਉੱਤੇ ਵੀ NDA ਦੇ ਹੀ ਅੱਗੇ ਜਾਂਦੇ ਜੋ ਹੈ ਉਹ ਸੰਭਾਵਨਾ ਸੀ, ਉਹ ਹੁਣ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਤਸਵੀਰ ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ, ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਜਸ਼ਨਾਂ ਦਾ ਮਾਹੌਲ ਕਈ ਥਾਵਾਂ ਤੇ ਸ਼ੁਰੂ ਹੋ ਗਿਆ ਹੈ। ਕੁਝ ਦਿਨ ਪਹਿਲਾਂ ਤੋਂ ਹੀ ਜਸ਼ਨਾਂ ਦਾ ਮਾਹੌਲ ਸ਼ੁਰੂ ਹੋ ਚੁੱਕਿਆ ਸੀ ਤੇ ਹੁਣ NDA ਦੀ ਸਰਕਾਰ ਬਣਨਾ ਤੈਅ ਹੋ ਗਿਆ ਹੈ।